ਹਾਂ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਵਾਲੀ ਨਿਕਲਿਆ ਹਾਂ ਰਾਤ ਦੀ ਸੈਰ ਤੇ। ਤੇ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ ਰਾਤ ਦੀ ਸੈਰ। ਆਪਾਂ ਚੱਲਾਂਗੇ ਇੱਥੋਂ ਚੱਲ ਕੇ ਤੇ ਸੈਰ ਅੱਗੇ ਤੱਕ ਜਾਊਗੀ। ਤੇ ਹੋਰ ਸੁਣਾਓ ਕੀ ਹਾਲ ਚਾਲ? ਆ ਜਾਓ ਫਿਰ, ਆ ਜਾਓ, ਆ ਜਾਓ ਦੋਸਤੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੱਗੇ ਹਨੇਰਾ ਹੀ ਆਏਗਾ, ਹਨੇਰਾ। ਇੱਕ ਮਿੰਟ ਪਹਿਲਾਂ ਵਾਈਫਾਈ ਤੇ ਲੱਗਿਆ ਤੇ ਆਪਾਂ ਦੂਜੇ ਤੇ ਕਰ ਲਈਏ। ਕੀ ਇੱਕ ਮਿੰਟ ਡਾਟਾ ਤੇ ਕਰ ਲਈਏ, ਮੋਬਾਈਲ ਡਾਟਾ, ਡਾਟਾ ਤੇ ਕਰਤਾ। ਹੁਣ ਆਇਆ ਸੀ ਨਾ ਵਾਈਫਾਈ ਤੇ। ਹੁਣ ਤੁਹਾਨੂੰ ਇੱਧਰ ਦਿਖਾਵਾਂ ਕਿੱਥੇ ਜੇ ਸੀ ਆਪਾਂ ਫਿਰਦੇ ਹਾਂ। ਆਪਾਂ ਘਰ ਤੋਂ ਬਾਹਰ ਨਿਕਲੇ ਹਾਂ, ਆਵੇ ਪੰਪ ਤੇ। ਤੇ ਇੱਧਰ ਹਵੇਲੀ ਆ ਗਈ ਆਪਣੀ ਹਵੇਲੀ ਆ ਗਏ ਮੇਰੇ ਬਾਈ। ਦੱਸਿਓ ਆਵਾਜ਼ ਆ ਗਈ ਬਾਈਓ? ਚੱਲਦੇ ਹਾਂ ਆਪਾਂ ਇੱਧਰ। ਹਾਂ, ਆਵਾਜ਼ ਆ ਗਈ ਬਾਈ ਓਏ? ਦੱਸਿਓ ਮਾੜਾ ਜਿਹਾ ਕਿਹੜੇ ਕਿਹੜੇ ਆਏ ਹੋ। ਮੈਨੂੰ ਆਉਂਦੇ ਸੀ ਸੁਪਨੇ ਡਰਾਉਣੇ, ਮੈਂ ਤੁਹਾਨੂੰ ਦੱਸਦਾ ਹਨਾ। ਤੇ ਹੁਣ ਮੈਂ ਅੱਗੇ ਸੈਰ ਵੈਰ ਕਰਦਾ, ਤੜਕੇ ਹੱਥ ਨੇ ਹੁਣ ਕੀਤੀ ਨਹੀਂ। ਤੇ ਹੁਣ ਰਾਤ ਕੱਲ੍ਹ ਮੈਂ ਰਾਤ ਇੱਕ ਰੋਟੀ ਖਾ ਕੇ ਦੇਖੀ ਤੇ ਘੱਟ ਆਏ। ਫਿਰ ਮੈਂ ਸਮਝ ਗਿਆ ਵੀ ਜਿਹੜੀ ਆਪਣੀ ਪਾਚਨ ਕਿਰਿਆ ਪ੍ਰਣਾਲੀ ਹੈ ਨਾ, ਉਹ ਰੋਟੀ ਨੂੰ ਪਚਾਉਂਦੀ ਨਹੀਂ। ਤੇ ਉਹ ਜਦੋਂ ਆਪਾਂ ਖਾ ਕੇ ਦੋ ਚਾਰ ਰੋਟੀਆਂ ਫਲ ਫੁੱਲ ਖਾ ਕੇ ਹੋਰ ਰੋਟੀ ਦੇ ਨਾਲ ਨਾ ਸਲਾਦ ਸਲੂਦ ਖਾ ਕੇ ਉਵੇਂ ਹੀ ਮੰਜੇ ਤੇ ਬੈੱਡ ਤੇ ਪੈ ਜਾਂਦੇ ਸੀ, ਉਵੇਂ ਨੀਂਦ ਤੇ ਉਹ ਫਿਰ ਰਾਤ ਨੂੰ ਪਚਦੀ ਨਹੀਂ ਸੀ। ਫਿਰ ਉਹਦੇ ਨਾਲ ਹੀ ਡਰਾਉਣੇ ਸੁਪਨੇ ਆਉਂਦੇ ਸੀ ਬਹੁਤ ਜ਼ਿਆਦਾ। ਤੇ ਰਾਤ ਇੱਕ ਰੋਟੀ ਖਾਧੀ ਸੀ ਪਰ ਸੈਰ ਨਹੀਂ ਕਰੀ ਸੀ। ਤੇ ਪਿਆ ਮੈਂ 12 ਵਜੇ ਸੀ, 12 ਤੋਂ ਕੁਛ 10-15 ਮਿੰਟ ਪਹਿਲਾਂ। ਤੇ ਕੀ ਮੈਨੂੰ ਫਿਰ ਨਜ਼ਾਰਾ ਆ ਗਿਆ, ਕੋਈ ਡਰਾਉਣਾ ਸੁਪਨਾ ਨਹੀਂ ਆਇਆ, ਤੜਕੇ ਦੇ ਆਇਆ। ਫਿਰ ਮੈਨੂੰ ਬਹੁਤ ਸਾਰਾ ਦਾ ਸੋਨਾ ਤੇ ਆਇਆ ਹੈਂ। ਤੇ ਫਿਰ ਮੈਨੂੰ ਆਹ ਆਪਣਾ ਪੈਸੇ ਤੇ ਆਏ 5-500 ਦੇ ਨੋਟ ਤਿੰਨ ਮੈਨੂੰ ਤੇ ਆਏ ਸੀਗੇ ਰਾਤ ਸੁਪਨੇ 'ਚ, ਸੋਨੇ ਦੇ ਕੜੇ ਦੋ ਵੱਡੇ ਵੱਡੇ। ਉਹ ਕੜੇ ਕਿਹਦੇ ਸੀ? ਮੰਨ ਲਾ ਕੁਛ ਮੁੰਡੇ ਚਿੱਟਾ ਪੀਂਦੇ ਫਿਰਦੇ ਸੀ, ਬਹੁਤ ਮੜੀ ਸੀ ਮੇਰੇ ਨਾਲ। ਤਾਂ ਮੈਂ ਪਤਾ ਨਹੀਂ ਵਿਆਹ ਬੂ ਜਾਂਦਾ ਸੀ ਕਿਸੇ ਪਾਸੇ ਨੂੰ, ਐ ਜੇ ਕੁਛ ਸੀ ਦੁਕਾਨ ਤੇ, ਤੇ ਉਹ ਵੀ ਮੇਰੇ ਨਾਲ ਪਤਾ ਨਹੀਂ ਜਾਂਦੇ ਜਾਂਦੇ ਸੀ। ਤੇ ਉਹਨਾਂ ਨੂੰ ਭਾਈ ਸਾਹਿਬ ਤੇ ਥਿਆ ਆ ਗਿਆ ਆਪਣਾ। ਆਹ ਲਾਈਟ ਬੜੀ ਪੈਂਦੀ ਅੱਜ ਤਾਂ ਯਾਰ, ਕਿ ਪਿੱਛੇ ਤੋਂ ਪੈਂਦੀ ਆ। ਹਾਂ, ਮੂੰਹ ਦਿਖਦਾ ਮੇਰਾ ਬਾਈ?
ਤੇ ਨਾਲ ਹੀ ਪ੍ਰਤਾਪ ਕਾ ਬਿੰਦਰੀ ਆ ਗਿਆ। ਉਹਦੇ ਕੋਲੇ ਸੀ 500-500 ਦੇ ਨੋਟ, ਉਹ ਡਿੱਗੀ ਗਏ ਤੇ ਮੈਂ ਚੱਕੀ ਗਿਆ। ਤਿੰਨ ਕੜੇ ਉਹਦੇ ਸਿਆਏ। ਫਿਰ ਮੈਨੂੰ ਜਾਗ ਆਈ, ਇਹਨੇ ਪਤਾ ਨਹੀਂ ਦੇਣ ਦਾ ਇਰਾਦਾ ਤਾਂ ਮੈਨੂੰ ਪਤਾ ਵੀ ਹੈ ਨਹੀਂ ਸੀ ਮੇਰਾ ਸੁਪਨੇ 'ਚ ਵੀ ਸੋਨਾ, ਮੈਂ ਆਦਾ ਵੀ ਸੋਨਾ ਉਹਦਾ ਵਾਪਸ ਕਰਨ ਦਾ। ਕਦੇ ਮੈਂ ਤੇ ਬਿੰਦਰੀ ਦਾ ਹੋ ਸਕਦਾ, ਕਦੇ ਐਂਜ ਕਰੀ ਜਾਂਦਾ ਸੀ। ਤਿੰਨ ਮੋਟੇ ਕੜੇ ਸੋਨੇ ਦੇ ਆਪਾਂ ਨੂੰ ਥਿਆਏ ਤੇ ਨਜ਼ਾਰਾ ਆ ਗਿਆ। ਸੁਪਨਾ ਵੀ ਬੜਾ ਵਧੀਆ ਸੀ। ਤੇ ਅੱਗੇ ਭੈਣ ਚੋ ਆ ਜਦੋਂ ਰੋਟੀਆਂ ਖਾ ਲੈਂਦੇ ਬਾਹਲੀਆਂ ਤੇ ਬਾਹਲੇ ਡਰਾਉਣੇ ਸੁਪਨੇ ਆਉਂਦੇ। ਜਿੰਨੇ ਬੰਦੇ ਪਿੰਡ ਦੇ ਮੰਨ ਲਾ ਮਰੇ ਵੇ ਆ ਮੇਰੇ ਪਿੰਡ ਦੇ, ਮੇਰੇ ਜਿਉਂਦੇ ਜੀ ਬਜ਼ੁਰਗ, ਉਹ ਸਾਰੇ ਇਕੱਠੇ ਆ ਜਾਂਦੇ ਸੀ ਮੇਰੇ। ਬਸ ਉਹਨਾਂ ਨਾਲ ਸੁਪਨੇ ਤੇ ਉਹਨਾਂ ਬਜ਼ੁਰਗਾਂ ਨਾਲ ਹੀ ਤੁਰਿਆ ਫਿਰਦਾ। ਦੋਸਤ ਦਾ ਮੇਰੇ ਮਰੇ ਸੀ ਉਹਨਾਂ ਨਾਲ, ਕਈ ਦਿਨਾਂ ਦਾ ਬੜਾ ਤੰਗ ਸੀ। ਰਾਤ ਨੂੰ ਜਦੋਂ ਉਹ ਪੈਂਦਾ, ਉਦੋਂ ਹੀ ਸੁਪਨਾ ਆਉਣ ਲੱਗ ਜਾਂਦਾ, ਸਾਹ ਚੜ੍ਹ ਜਾਂਦਾ ਮੇਰਾ ਬਹੁਤ ਜ਼ਿਆਦਾ। ਤੇ ਫਿਰ ਮੈਂ ਸਮਝ ਗਿਆ, ਮੈਂ ਕਿਹਾ ਇਹ ਕਾਹਦੀ ਵਜ੍ਹਾ? ਮੈਂ ਕਿਹਾ ਜਿਹੜਾ ਆਪਾਂ ਰੋਟੀ ਖਾ ਕੇ ਪੈ ਜਾਂਦੇ ਆ ਨਾ, ਇਹ ਜਦੋਂ ਪਚਦੇ ਨਹੀਂ ਉਵੇਂ ਹੀ ਪੈ ਜਾਂਦੇ ਆ, ਤੇ ਉਦੋਂ ਫਿਰ ਸੁਪਨੇ ਆਉਂਦੇ ਆ ਡਰਾਉਣੇ। ਕਦੇ ਵੀ ਦੇਖ ਲਓ ਤੁਸੀਂ, ਜਦੋਂ ਰਾਤ ਨੂੰ ਕਈ ਵਾਰੀ ਆਪਾਂ ਬਾਹਰੋਂ ਵਿਆਹ ਵੂਹ ਤੇ ਆਉਣੇ ਆ, ਰੋਟੀ ਲੇਟ ਖਾ ਕੇ ਸੌਂ ਜਾਂਦੇ ਆ, ਉਦੋਂ ਤੁਸੀਂ ਵੀ ਦੇਖ ਲਓ, ਜਿਹੜੇ ਬੰਦੇ ਕੰਮ ਧੰਦੇ ਕਰਦੇ ਆ, ਉਹ ਪਏ ਹੋ ਤੇ ਉਹਨਾਂ ਨੂੰ ਜਦੋਂ ਹਾਜ਼ਮਾ ਨਾ ਹੋਈ ਨਾ ਰਾਤ ਨੂੰ, ਫਿਰ ਡਰਾਉਣੇ ਬਹੁਤ ਸੁਪਨੇ ਆਉਂਦੇ ਆ, ਬਹੁਤ ਜ਼ਿਆਦਾ। ਕੋਈ ਅਗਲਾ ਆਂਦਾ ਜੀ, ਮੈਨੂੰ ਤਾਂ ਪਹਿਲਾਂ ਪਤਾ ਲੱਗ ਗਿਆ। ਐਂ ਤਾਂ ਮੈਂ ਵੀ ਕਹਿ ਦਿੰਦਾ, ਮੈਨੂੰ ਦੋ ਚਾਰ ਬੰਦੇ ਮੰਨ ਲਾ ਵੀ ਸਾਡੇ ਜਿਹੜੇ ਮਰੇ ਹੋਏ ਆ, ਉਹ ਆ ਜਾਂਦੇ ਆ ਤੇ ਮੈਨੂੰ ਪਤਾ ਲੱਗ ਜਾਂਦਾ ਵੀ ਕੁਛ ਵੀ ਪਿੰਡ 'ਚ ਮਾੜਾ ਹੋਣ ਵਾਲਾ ਹੈ। ਤੇ ਉਦੋਂ ਹੀ ਪਤਾ ਲੱਗਦਾ ਜਦੋਂ ਦੂਜੇ ਤੀਜੇ ਦਿਨ ਕਿ ਫਲਾਨਾ ਅਕਾਲ ਚਲਾਣਾ ਕਰ ਗਿਆ, ਹਨਾ। ਕਹਿੰਦੇ ਸੁਪਨੇ ਕੁਛ ਦੱਸਦੇ ਆ ਕੁਛ। ਮੈਨੂੰ ਇਹ ਬਹੁਤ ਕਿਤਾਬਾਂ ਪੜ੍ਹੀਆਂ ਮੈਂ ਸੁਪਨਿਆਂ ਤੇ। ਇਹਨਾਂ ਦਾ ਮਤਲਬ ਇਹ ਹੁੰਦਾ, ਕਿਤਾਬਾਂ ਦੇ ਮੁਤਾਬਕ ਮੈਂ ਦੇਖਿਆ ਵੀ ਹੈ, ਮੰਨ ਲਾ ਵੀ ਜਿਹੜਾ ਵੀ ਬੰਦਾ, ਜੇ ਤੁਸੀਂ ਮੁਸੀਬਤ ਚੋਂ, ਹਨਾ, ਤੁਸੀਂ ਮੁਸੀਬਤ ਚੋਂ ਆਪ, ਤੁਹਾਨੂੰ ਸੁਪਨਾ ਆ ਗਿਆ ਤੇ ਕੋਈ ਮੁਸੀਬਤ ਦਾ ਹੱਲ ਨਹੀਂ ਨਿਕਲਦਾ, ਤੁਹਾਨੂੰ ਸੁਪਨੇ 'ਚ ਕੋਈ ਬੰਦਾ ਦਿਸਿਆ, ਮੰਨ ਲਾ ਵੀ ਪ੍ਰਮਾਤਮਾ ਨੇ ਤੁਹਾਨੂੰ ਰਾਹ ਦੱਸਤਾ ਵੀ ਇਹ ਬੰਦਾ ਤੁਹਾਨੂੰ ਮੰਨ ਲਾ ਵੀ ਕੱਢ ਸਕਦਾ ਸੁਪਨੇ ਦੇ ਵੀ ਤੁਹਾਡਾ ਜਿਹੜੇ ਮੁਸੀਬਤ 'ਚ ਤੁਸੀਂ ਫਸੇ ਹੋਏ ਹੋ। ਤੇ ਜੇ ਤੁਹਾਨੂੰ ਕਿਸੇ ਰਿਸ਼ਤੇਦਾਰ ਦਾ, ਸੱਜਣ ਮਿੱਤਰ ਦਾ ਵੀ ਆਉਂਦਾ, ਤੁਹਾਨੂੰ ਆਉਂਦਾ ਸੁਪਨਾ, ਤੁਹਾਡੇ ਤੇ ਕੋਈ ਮੁਸੀਬਤ ਨਹੀਂ, ਫੇਰ ਉਹ ਸੱਜਣ ਮਿੱਤਰ ਜਾਂ ਤਾਂ ਉਹ ਮੁਸੀਬਤ 'ਚ ਹੈ ਬਹੁਤ ਜ਼ਿਆਦਾ ਚ, ਉਹਨੂੰ ਲੋੜ ਆ ਤੁਹਾਡੀ, ਜਾਂ ਉਹਨੂੰ ਕੋਈ ਪੈਸੇ ਟਕੇ ਦੀ ਲੋੜ ਆ, ਮੰਨ ਲਓ ਕੁਛ ਵੀ ਆ ਵੀ ਉਹਨੂੰ ਲੋੜ ਹੈ, ਜਾਂ ਉਹ ਬਿਮਾਰ ਹੈ, ਇੱਧਰ ਲਾਈਟ ਆਉਂਦੀ ਆ, ਪਤਾ ਨਹੀਂ ਕਾਰ ਆਉਂਦੀ ਆ, ਕੀ ਆਉਂਦੀ ਆ। ਤੇ ਉਹਨੂੰ ਲੋੜ ਆ ਤੁਹਾਡੀ ਮਹਿਸੂਸ ਹੁੰਦੀ ਆ, ਉਹ ਜਾਂ ਤੁਹਾਨੂੰ ਬਹੁਤ ਯਾਦ ਕਰੀ ਜਾਂਦਾ ਮਿਲਣ ਦਾ। ਤੇ ਮੈਂ ਵੀ ਜਦੋਂ ਮੈਨੂੰ ਕੋਈ ਸੁਪਨੇ 'ਚ ਰਿਸ਼ਤੇਦਾਰ ਕੋਈ ਹੋਰ ਜਾਂ ਦੂਰ ਦਾ ਨੇੜੇ ਰਹਿੰਦਾ, ਫਿਰ ਮੈਂ ਫੋਨ ਕਰਦਾ, ਕਿਵੇਂ ਆ ਬਾਈ, ਬਿਮਾਰ ਬਮੂਰ ਤਾਂ ਠੀਕ ਆ? ਉਹ ਪਤਾ ਲੱਗਾ ਬਾਈ ਯਾਰ ਬਿਮਾਰ ਆ ਮੈਂ ਤਾਂ ਆਇਆ ਵੀ ਉਹ ਬੰਦੇ ਨੇ, ਉਹ ਫਿਰ ਅਗਲਾ ਕਹਿੰਦਾ ਮੈਂ ਤੈਨੂੰ ਜਦ ਯਾਦ ਕਰਿਆ ਸੀ ਕੱਲ੍ਹ। ਜਦੋਂ ਕੋਈ ਸੱਜਣ ਮਿੱਤਰ ਯਾਦ ਕਰਦਾ, ਉਦੋਂ ਫਿਰ ਉਹ ਸੁਪਨੇ 'ਚ ਜ਼ਰੂਰ ਆਉਂਦਾ। ਤਾਂ ਮੈਂ ਤਾਂ ਬਾਹਲਿਆਂ ਨੂੰ ਯਾਦ ਕਰਦਾ, ਤੇ ਮੈਨੂੰ ਲੱਗਦੀ ਮੈਂ ਤਾਂ ਬਾਹਲਿਆਂ ਨੂੰ ਯਾਦ ਕਰਦਾ ਤੇ ਜਦੋਂ ਕਿਸੇ ਨੂੰ ਜ਼ਿਆਦਾ ਯਾਦ ਕਰੋ ਨਾ, ਉਹ ਤਾਂ ਕਰਦੇ ਹੁੰਦੇ ਤੁਸੀਂ ਕਿਸੇ ਨੂੰ ਯਾਦ, ਉਹ ਵੀ ਤੁਹਾਨੂੰ ਯਾਦ ਕਰ ਰਿਹਾ ਹੁੰਦਾ ਸਾਹਮਣੇ ਵਾਲਾ ਬੰਦਾ ਵੀ, ਔਰਤ ਮਰਦ ਹੈ, ਕੋਈ ਵੀ ਹੈ। ਜੇ ਤੁਸੀਂ ਕਿਸੇ ਨੂੰ ਯਾਦ ਕਰਦੇ, ਯਾਦ ਤੁਹਾਡੀ ਬਾਰ-ਬਾਰ ਯਾਦ ਆਉਂਦੀ ਹੈ ਨਾ, ਉਹ ਬੰਦਾ ਵੀ ਤੁਹਾਨੂੰ 23% ਯਾਦ ਕਰਦਾ ਹੁਣ, ਕੋਈ ਵੀ ਆ, ਜਿਹਦੀ ਯਾਦ ਯਾਦ ਬਾਰ ਬਾਰ। ਸੁਪਨਿਆਂ ਦਾ ਮਤਲਬ ਵੀ ਤੁਹਾਨੂੰ ਦੱਸਿਆ ਸੀ ਨਾ, ਇਹ ਹੁੰਦਾ। ਇਹਦੀ ਗੱਲ ਨਹੀਂ, ਕਈ ਵਾਰ ਆਪਾਂ ਨੂੰ ਨਾ ਬੰਦਾ ਦੇਖ ਕੇ ਨਹੀਂ ਧੜਕਣ ਵੱਧ ਜਾਂਦੀ ਹੁੰਦੀ ਆ, ਤੇ ਬੰਦਾ ਹੋਵੇ ਜਾਂ ਔਰਤ, ਮੰਨ ਲਾ ਵੀ ਐਂ ਆਪਾਂ ਮਿਲਦੇ ਆ ਹਨਾ, ਉਹ ਉਸੇ ਟਾਈਮ ਹੀ ਆਪਾਂ ਨੂੰ ਯਾਦ ਕਰਕੇ ਹਟਿਆ ਹੁੰਦਾ। ਜਿਹੜਾ ਬੰਦਾ ਕਈ ਵਾਰੀ ਆਪਾਂ ਨੂੰ ਵੱਧ ਯਾਦ ਆਉਂਦਾ ਹਨਾ, ਓਨੀ ਆਪਾਂ ਨੂੰ ਸਰੀਰਕ ਤਕਲੀਫ ਵੀ ਆਉਂਦੀ ਆ। ਮੰਨ ਲਾ ਕੋਈ ਤੁਹਾਡਾ ਰਿਸ਼ਤੇਦਾਰ ਕੋਈ ਹਨਾ, ਦੋਸਤ ਮਿੱਤਰ, ਕਾਲਜ ਦੇ ਟਾਈਮ ਦਾ ਕੋਈ ਭੈਣ ਭਾਈ ਤੁਹਾਨੂੰ ਯਾਦ ਕਰਦਾ ਜ਼ਿਆਦੇ ਹਨਾ, ਤੇ ਤੁਹਾਨੂੰ ਇੱਕ ਬੇਚੈਨੀ ਤੇ ਘਬਰਾਹਟ ਜਿਹੀ ਮਹਿਸੂਸ ਹੁੰਦੀ ਆ ਬੰਦੇ ਨੂੰ ਉਦੋਂ। ਮੈਂ ਬਹੁਤ ਵਾਰ ਦੇਖਿਆ ਇਹ ਚੀਜ਼ਾਂ। ਮੈਂ ਜਦੋਂ ਕਈ ਵਾਰੀ ਸ਼ਹਿਰ ਸ਼ੂਰ ਜਾਂਦਾ ਨਾ, ਤੇ ਮੇਰੇ ਮਨ 'ਚ ਵੱਜਦਾ ਵੀ ਯਾਰ ਫਲਾਨਾ ਬੰਦਾ ਹੋਊਗਾ, ਤੇ ਵਾਕਈ ਉਹ ਉੱਥੇ ਹੀ ਖੜਾ ਮੋੜ ਤੇ ਮਿਲ ਜਾਂਦਾ, ਕੁੜੀ ਜਾਂ ਮੁੰਡਾ ਲਾ ਲਓ ਕੁਛ ਵੀ ਹਨਾ, ਤੇ ਮੈਨੂੰ ਉੱਥੇ ਹੀ ਮਿਲ ਜਾਂਦਾ ਉਹ। ਆਪਾਂ ਕਿਤਾਬਾਂ ਕਤੂਬਾਂ ਬਹੁਤ ਪੜ੍ਹੇ ਆ, ਨੌਲੇਜ ਬਥੇਰੀ ਆ ਪਰਮਾਤਮਾ ਦੀ ਆਪਾਂ ਨੂੰ। ਹੁਣ ਆਪਾਂ ਮੁੜਦੇ ਆਂ ਗਾਂਹ ਡੇਰੇ ਦੇ, ਹੁਣ ਤੈਨੂੰ ਆਪਾਂ ਨੇੜੇ ਆ ਗਏ ਤੇ ਗਾਂਹ ਬਾਬਿਆਂ ਦੇ ਕੁੱਤੇ ਆ ਬਹੁਤ ਭੈੜੇ ਬਾਬਿਆਂ ਕੋਲੇ। ਉਹ ਡੇਰਾ ਆ ਗਿਆ ਸਾਹਮਣੇ, ਆਹ ਲਾਈਟ ਚੱਲੀ ਜਾਂਦੀ ਇੱਥੇ, ਆਹ ਲਾਈਟ, ਆਹ ਤਾਂ ਡੀਪੂ ਵਾਲੀਆਂ ਵੱਡੀਆਂ, ਉਹ ਡੇਰੇ ਵਾਲੀ, ਆਹ ਡੇਰੇ ਵਾਲੀ, ਆਹ ਪਹੀ ਤੇ ਆ ਗਏ ਆਪਾਂ ਜ਼ਿਲ੍ਹੇ ਸਾਇੰਸ ਸਿਟੀ 2 ਦੀ ਕੰਧ ਕੋਲੇ ਆ ਗਏ। ਤੇ ਹੁਣ ਆਪਾਂ ਮੁੜਦੇ, ਇੱਥੇ ਬਾਬਿਆਂ ਦੇ ਕੁੱਤੇ ਆ ਬਹੁਤ ਭੈੜੇ ਆ ਬਾਬਾ ਜੀ, ਉਹ ਫਿਰ ਇੱਧਰੋਂ ਨਾ ਰਾਤ ਨੂੰ ਬਾਹਰ ਕੱਢ ਦਿੰਦੇ ਉਹਨਾਂ ਨੂੰ। ਤੇ ਹੁਣ ਆਪਾਂ ਚੱਲਦੇ ਆਂ ਵਾਪਸ।
ਹਮੇਸ਼ਾ ਨਾ ਚੰਗੀਆਂ ਕਿਤਾਬਾਂ ਪੜ੍ਹਿਆ ਕਰੋ। ਦਿਮਾਗ ਆ ਨਾ ਜਿਹੜਾ ਆਪਣਾ, ਇੱਕ ਇਹ ਜ਼ਮੀਨ ਹੈ, ਜਿਵੇਂ ਨਹੀਂ ਕਹਿੰਦੇ ਵੀ ਜ਼ਮੀਨ 'ਚ ਜਿਹੇ ਜਿਹਾ ਮੰਨ ਲਾ ਆਪਾਂ ਬੀਜਾਂਗੇ ਹਨਾ, ਤੇ ਉਹੀ ਉਗਰੂ ਜਿਹੜਾ ਕੁਛ ਬੀਜਾਂਗੇ। ਜੇ ਸਰੋਂ ਬੀਜਾਂਗੇ ਤਾਂ ਸਰੋਂ ਉਗਰੂ ਹਨਾ, ਤੇ ਜੇ ਨਰਮਾ ਬੀਜਾਂਗੇ ਤਾਂ ਨਰਮਾ ਉਗਰੂ। ਐਵੇਂ ਜ਼ਿਕਰ ਦਿਮਾਗ ਆ ਆਪਣਾ। ਜੇ ਆਪਾਂ ਪੋਜ਼ੀਟਿਵ ਗੱਲਾਂ ਕਰਾਂਗੇ ਹਨਾ, ਜਿਹੋ ਜਿਹਾ ਆਪਾਂ ਸੋਚਾਂਗੇ ਨਾ, ਤੇ ਉਹੀ ਕੁਛ ਹੋਣਾ ਤੁਹਾਡੇ ਨਾਲ, ਵੀ ਉਹੀ ਕੁਛ ਤੁਹਾਡੇ ਨਾਲ ਵਾਪਰਨਾ ਜੇ ਤੁਸੀਂ ਨੈਗੇਟਿਵ ਸੋਚਾਂਗੇ ਨਾ। ਮੈਂ ਬਹੁਤ ਵੱਡੇ ਮੰਨ ਲਾ ਵੀ ਅਮੀਰ ਬੰਦੇ ਹਨਾ, ਉਦਯੋਗਪਤੀ, ਉਹਨਾਂ ਦੀਆਂ ਇੰਟਰਵਿਊਆਂ ਸੁਣੀਆਂ ਨਾ। ਉਹ ਇਹਨੂੰ ਕਹਿੰਦੇ ਆ ਇੱਕ ਅਵਚੇਤਨ ਮਨ ਦੀਆਂ ਸ਼ਕਤੀਆਂ ਕਿਤਾਬ ਹੈ, ਉਹ ਪੜ੍ਹੋ ਤੁਸੀਂ, ਤੇ ਮੈਂ ਵੀ ਪੜ੍ਹੀ ਆ ਉਹ, ਬਹੁਤ ਵਧੀਆ ਨਾ। ਤੇ ਮੈਂ ਵੀ ਬਹੁਤ ਨੈਗੇਟਿਵ ਸੋਚਦਾ ਸੀ, ਮੰਨ ਲਾ ਉਸ ਕਿਤਾਬ ਤੋਂ ਬਾਅਦ ਹੀ ਮੈਂ ਪੋਜ਼ੀਟਿਵ ਸੋਚਣਾ ਸ਼ੁਰੂ ਕੀਤਾ। ਤੇ ਮੈਂ ਜਦੋਂ ਉਹਨੂੰ ਉਹ 'ਚ ਲਿਖਿਆ ਸੀ ਵੀ ਜਿਵੇਂ ਜਿਹੋ ਜਿਹਾ ਸੋਚੋਗੇ ਉਹੋ ਜਿਹਾ ਤੁਹਾਡੇ ਨਾਲ ਵਾਪਰੂ। ਵੀ ਨੈਗੇਟਿਵ ਸੋਚਦੇ ਸੋਚਦੇ ਇੰਨ ਬਿਮਾਰੀਆਂ ਦਾ ਜਿੱਥੇ ਵਾਧਾ ਹੁੰਦਾ, ਉੱਥੇ ਹੀ ਪੈਸਿਆਂ ਦੀ ਘਾਟ ਹੁੰਦੀ ਆ। ਤੇ ਇਹੀ ਗੱਲ ਮੇਰੇ ਨਾਲ ਸੀ। ਮੈਂ 4-5 ਸਾਲ ਦਾ ਮੰਨ ਲਾ ਵੀ ਸੋਚਣ ਲੱਗਿਆ ਨਾ, ਪੈਸੇ ਦੀ ਵੀ ਬਹੁਤ ਤੋੜ ਆਉਣ ਲੱਗ ਗਈ ਮੈਨੂੰ। ਮੰਨ ਲਾ ਵੀ ਇਹੋ ਜਿਹਾ ਵੀ ਟਾਈਮ ਸੀ ਜਦੋਂ 10 ਰੁਪਏ ਵੀ ਨਹੀਂ ਮੇਰੇ ਕੋਲੇ ਹੁੰਦੇ ਸੀ। ਜੇ ਮੇਰੇ ਕੋਲੇ 10,000 ਤਾਂ ਮੈਂ 10,000 ਰੁਪਏ ਲਾ ਦੇਣਾ ਤੇ ਮੰਗਣੇ 10 ਰੁਪਏ ਨਾ। ਜਦੋਂ ਮੈਂ ਉਹ 'ਚ ਪੜ੍ਹਨਾ ਸ਼ੁਰੂ ਕਰਿਆ, ਫਿਰ ਮੈਂ ਕੁਛ ਉਹਦੇ ਵਿੱਚ ਮੰਨ ਲਾ ਵੀ ਨੁਕਤੇ ਦੱਸੇ ਸੀ ਵੀ ਐਂ ਮੈਂ ਪੈਣ ਲੱਗਿਆ ਜਿਵੇਂ ਹਨਾ, ਵੀ ਐਂ ਕਹਿੰਦੇ ਬਹੁਤ ਪੈਸਾ ਦੇ ਰਿਹਾ ਪਰਮਾਤਮਾ ਮੈਨੂੰ, ਬਹੁਤ ਪੈਸਾ ਮੇਰੇ ਕੋਲੇ ਆ ਰਿਹਾ ਹਨਾ। ਅੱਜ ਸੱਚੀ ਬਾਈ ਜੀ, ਤੇ ਮੈਂ ਫਿਰ ਕਹਿੰਦਾ ਵੀ ਇੰਨਾ ਪੈਸਾ ਦੇ ਰਿਹਾ ਪਰਮਾਤਮਾ ਮੈਨੂੰ, ਵੀ ਮੈਂ ਰੱਖ ਰੱਖ ਕੇ ਭੁੱਲਦਾ ਪੈਸੇ। ਤੇ ਉਹੀ ਗੱਲ ਕੁਦਰਤੀ ਜਦੋਂ ਮੈਂ ਉਹ ਪੋਜ਼ੀਟਿਵ ਸੋਚਣਾ ਸ਼ੁਰੂ ਕਰਿਆ, ਕਈ ਨੁਕਤੇ ਬਹੁਤ ਵੱਡੀ ਹੈ, ਕਦੇ ਤੁਹਾਨੂੰ ਕਦੇ ਫੇਰ ਕਰ ਜਾਣਕਾਰੀ ਦੇਵਾਂਗਾ ਹਨਾ। ਜਦੋਂ ਮੈਂ ਇਹ ਸੋਚਣਾ ਸ਼ੁਰੂ ਕਰਿਆ ਤਾਂ ਤੇਲ ਪੰਪ ਲੱਗ ਗਿਆ। ਹੁਣ ਉਹੀ ਗੱਲ ਵੀ ਪ੍ਰਮਾਤਮਾ ਨੇ ਵਧੀਆ ਪੈਸਾ ਦਿੱਤਾ ਮੈਨੂੰ, ਕਦੇ ਕਿਸੇ ਤੋਂ ਮੈਂ ਮੰਗਣ ਦੀ ਲੋੜ ਨਹੀਂ। ਅੱਜ ਉਹੀ ਗੱਲ ਮੈਂ ਰੱਖ ਕੇ ਭੁੱਲ ਜਾਂਦਾ 500-700 ਰੁਪਈਆ ਤਾਂ, ਵੀ ਇਹ ਨਹੀਂ ਪਤਾ ਲੱਗਦਾ ਵੀ ਯਾਰ ਇੱਥੇ ਰੱਖਿਆ ਸੀਗਾ ਮੈਂ। ਤੇ ਇਹੀ ਗੱਲ ਆ ਪੋਜ਼ੀਟਿਵ। ਉਹ ਵੀ ਕਹਿੰਦੇ ਆ ਵੀ ਜਿਹੜੇ ਗਰੀਬ ਬੰਦੇ ਹੁੰਦੇ ਆ ਹਨਾ, ਉਹ ਗਰੀਬ ਕਿਉਂ ਰਹਿੰਦੇ ਆ? ਉਹ ਸਾਰੀ ਉਮਰ ਇਹ ਕਹਿੰਦੇ ਮੈਂ ਤਾਂ ਗਰੀਬ ਐ ਹਨਾ, ਮੈਂ ਤਾਂ ਗਰੀਬ ਐ, ਅਸੀਂ ਤਾਂ ਗਰੀਬ ਆ, ਸਾਡਾ ਤਾਂ ਪ੍ਰਮਾਤਮਾ ਹੈ ਹੀ ਨਹੀਂ ਸਾਡੇ ਨਾਲ, ਤਾਂ ਸਾਡਾ ਤਾਂ ਰੱਬ ਪਤਾ ਨਹੀਂ ਕਿੱਧਰ ਗਿਆ। ਹਮੇਸ਼ਾ ਦਿਮਾਗ ਨੂੰ ਪੋਜ਼ੀਟਿਵ ਗੱਲਾਂ ਦਿਓ ਵੀ ਰੱਬ ਵੀ ਸਾਡੇ ਨਾਲ ਹੈ ਤੇ ਅਸੀਂ ਕੋਈ ਗਰੀਬ ਨਹੀਂ, ਅਸੀਂ ਅਮੀਰ ਹੈ, ਬਹੁਤ ਪੈਸਾ ਆਉਂਦਾ, ਤੰਦਰੁਸਤ ਸਿਹਤ ਹੈ।
ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਆ। ਜੋ ਵੀ ਤੁਹਾਡੇ ਨਾਲ ਮਾੜਾ ਹੋਏ, ਉਹਨੂੰ ਇਹ ਨਾ ਆਖੋ ਵੀ ਹੇ ਰੱਬਾ, ਇਹ ਕੀ ਹੋ ਗਿਆ। ਇਹ ਆਖੋ ਵੀ ਜੋ ਵੀ ਕੀਤਾ ਪ੍ਰਮਾਤਮਾ ਨੇ ਬਹੁਤ ਚੰਗੇ ਵਾਸਤੇ ਹੋਇਆ ਕੀਤਾ, ਹੁਣ ਮੇਰੇ ਨਾਲ ਬਹੁਤ ਚੰਗਾ ਹੋਣ ਵਾਲਾ ਪੂਰੇ ਮੇਰੇ ਤੇ ਮੇਰੇ ਪਰਿਵਾਰ ਨਾਲ। ਇਹੋ ਜਿਹੀਆਂ ਗੱਲਾਂ ਪੋਜ਼ਿਟਿਵ ਮੰਨ ਲਾ ਦਿਆ ਕਰੋ। ਮੈਂ 10 ਮਿੰਟ ਇਹੀ ਆਪਦੇ ਜਦੋਂ ਪੈਣ ਵੇਲੇ ਤੇ ਸੁਬਾਹ ਉੱਠਦੇ ਵੇਲੇ ਦਿਮਾਗ ਨੂੰ ਕੁਝ ਲੈਣਾ ਪੋਜ਼ਿਟਿਵ, ਉਹ ਬੋਲਦਾ ਹਨਾ। ਜਿਵੇਂ ਵੀ ਤੁਹਾਨੂੰ ਮੋਟਾ ਜਿਹਾ ਦੱਸ ਦਿੰਦਾ ਨਾ, ਜਿਵੇਂ ਮੈਂ ਪੈਣ ਲੱਗੇ ਬੋਲਦਾ ਵੀ ਸ਼ੁਕਰਾਨਾ ਕਰਦਾ ਪਰਮਾਤਮਾ ਅੱਜ ਮੈਂ ਤੇਰਾ, ਸ਼ੁਕਰਾਨਾ ਕਰਦਾ ਪਰਮਾਤਮਾ ਅੱਜ ਤੇਰਾ, ਅੱਜ ਦਾ ਦਿਨ ਮੇਰਾ ਬਹੁਤ ਵਧੀਆ।